ਕਿਸੇ ਨੇ ਜਾਣਾ।
ਨਹੀਂ ਰੋਂਦਾ।
ਇਹਦੇ ਮਗਰ ਨਹੀਂ ਕਿਸੇ ਨੇ ਜਾਣਾ, ਇਹਨੇ ਮਰ ਜਾਣਾ ਹੈ।
ਨਹੀਂ, ਜਿਵੇਂ ਤੂੰ ਕਹਿੰਦਾ।
ਮਰਿਆ ਯਾਰ ਕਿ ਜੁੱਤੀਆਂ ਦਾ ਬੰਦਾ।
ਬਸ ਸਹੀ ਗੱਲ ਆ।
ਹੱਥ ਲਾਇਆ ਵੀ ਮਾੜਾ।
ਇਹਨੇ 3 ਦਿਨ ਨਹੀਂ ਕੱਢਣੇ, ਮੈਨੂੰ ਪਤਾ।
ਮੇਰੀ ਗੱਲ ਸੁਣ, ਤੂੰ ਰੋਣਾ ਤੂੰ ਆਇਆ ਬਈ ਮੇਰੇ ਨਾਲ ਧੱਕਾ ਕਰਦੇ ਆ।
ਨਹੀਂ,
ਤੇਰੇ ਮੇਰੀ ਗੱਲ ਸੁਣ ਲਾ।
ਯਾਰ ਦੱਸਾਂ ਕਿ ਜੰਟਿਆ ਜਿਹੜੀ ਗੱਲ ਹੋ ਗਈ ਐਵੇਂ ਨਖਰੇ ਮੈਂ
ਇਹਨਾਂ ਨੂੰ ਝੂਠ ਮਾਰਨ ਲੱਗੀਆਂ ਵੇਂਦੀਆਂ ਨਹੀਂ।
ਨਹੀਂ ਜੰਟੇ, ਜਿਹੜੀ ਸੱਚਾਈ, ਇੱਕ ਮਿੰਟ ਗੱਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੰਦ ਰੱਖਿਓ। ਬਲਾਤਕਾਰ ਕੀਤਾ ਨਹੀਂ ਕੁੜੀ? ਗਲਤੀ ਹੋਈ ਹੈ ਨਾ?
ਹਾਂਜੀ।
ਜਿਹੜੀ ਗੱਲ
ਫੇਰ ਕਾਹਦੀ ਗੱਲ ਆ ਫਿਰ? ਫਿਰ ਨਖਰਾ ਕਾਹਦਾ ਇਸ ਚੀਜ਼ ਤੇ?
ਚੱਲ ਠੀਕ ਹੈ। ਨਹੀਂ ਕੁਝ ਬੋਲ।
ਕੀਤਾ ਨਾ ਗਲਤੀ?
ਹਾਂ।
ਫਿਰ ਕੰਮ ਨਹੀਂ ਫੜਿਆ ਫਿਰ।
ਨਹੀਂ
ਦੋ ਥਾਣਾ ਵੱਜੀ।
ਵੱਜੀ ਹੈ ਨਾ?
ਗਲਤੀ ਕੀਤੀ ਐ ਇਹਨੇ, ਕੀਤੀ ਹੈ ਗਲਤੀ।
ਇਹਦੇ ਹੱਥ ਤੋਂ ਵੱਜੀ।
ਯਾਰ ਭਾਵੇਂ ਕੁਛ ਵੀ ਹੋਇਆ ਯਾਰ, ਤੂੰ ਕੀਤੀ ਹੈ ਨਾ?
ਧੱਕਾ ਹੀ ਕਹਿੰਦੀ ਮੈਂ ਰੌਲਾ ਪਾ ਦੂੰਗੀ ਜੇ ਨਾ ਕੁਝ ਕੀਤਾ ਤੇ।
ਲੈ ਲੈ, ਤੈਨੂੰ ਕਹਤਾ ਇਹਨੇ ਗੱਲ।
ਫੇਰ ਉਹ ਗੱਲ।
ਨਾ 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 ਆਂਟੀ।
ਨਹੀਂ ਯਾਰ, ਇਹਨੂੰ ਬਈ ਕੋਈ ਨਿਬੇੜਾ ਨਹੀਂ ਇਹ ਬੰਦੇ ਦਾ ਯਾਰ। ਨਹੀਂ ਨਹੀਂ, ਸਹੀ ਗੱਲ ਆ।
ਨਹੀਂ ਫਿਰ ਬਾਬਾ ਜੀ, ਇੱਕ ਵਾਰੀ ਜਾਣ ਦੋ ਮੇਰੇ ਕਰਕੇ।
ਇਹ ਤਾਂ ਵੇਖ ਲੈ ਯਾਰ, ਹੁਣੀ ਯਾਰ ਕੀ ਕਹੀ ਜਾਂਦਾ ਬੰਦਾ ਯਾਰ ਇਹ।
ਇਹ ਤਾਂ ਤੁਹਾਡੇ ਮਗਰ ਆ, ਠੀਕ ਆ? ਨਹੀਂ ਤਾਂ ਅਸੀਂ ਇੰਨਾ ਤਾਂ ਟਾਈਮ ਤਾਂ ਲਾਉਂਦੇ।
ਮੈਂ ਦੱਸਾਂ ਕਾਰਨ ਕੀ,
ਤੁਸੀਂ ਸਾਡੇ ਵੱਡੇ ਥਾਂ ਤੇ ਆਣਾ ਵੀ ਯਾਰ, ਤੁਸੀਂ ਕਿੰਨੀ ਨਿਮਰਤਾ ਨਾਲ ਗੱਲ ਕੀਤੀ, ਫੈਸਲਾ ਵੀ ਆਪਾਂ ਤੁਹਾਡਾ ਮੰਨਦੇ ਸੀਗੇ, ਚੱਲ ਯਾਰ ਕਰਤਾ।
ਠੀਕ ਨਹੀਂ, ਮੈਂ ਕਿਹਾ ਵੀ ਇੱਕ ਵਾਰੀ ਤੁਸੀਂ ਜਾਣਦੇ ਨਾ ਵੀ ਵੀਰੇ ਵੀਰ ਵੀ ਬਾਰੇ ਕਿਵੇਂ ਆ।
ਇਹ ਬੰਦੇ ਨੂੰ ਆਏ ਆ ਯਾਰ ਮੇਰੇ।
ਕਰੀ ਇੱਕ ਇਹ ਆ, ਤੂੰ ਮੇਰੇ ਉਹ ਆਪਦੇ ਪਿੰਡ ਬੈਠੇ ਆ, ਆਪਦੇ ਪਿੰਡ ਬੈਠੇ।
ਹਾਂਜੀ।
ਪਿੰਡ ਬੈਠੇ ਬਾਬਾ ਜੀ, ਚਾਲੂ ਕਰ। ਹਾਂ, ਉਹ ਆਪਦੇ ਪਿੰਡ ਬੈਠੇ ਆ।
ਹਾਂਜੀ।
ਉਹ ਆਪਦੇ ਪਿੰਡ ਬੈਠੇ ਆ। ਤੂੰ ਉਹਨਾਂ ਨੂੰ ਫੋਨ ਕਰਕੇ ਲੈਣਾ ਮੈਂ ਸਮਾਨ ਹੈ, ਤੂੰ ਸਮਾਨ ਨੂੰ ਮੇਰੀ ਪਹਿਲਾਂ ਤੂੰ ਬਾਈ ਲਿਆ ਮੈਂਟਲ ਹੈ ਤੂੰ।
ਮੈਂ ਆਖਿਆ ਮੈਂ ਬਈ ਖਰਾਬ ਹੁੰਦਾ।
ਤੂੰ ਕਾਹਤੋਂ ਫੋਨ ਉਹਨਾਂ ਨੂੰ ਕਰਨ ਦੇ?
ਚੱਲ ਨਹੀਂ ਲਾਉਂਦਾ ਗਾ।
ਕਤੱਤ ਕਰਦਾ ਸੀਗਾ, ਬੁਲਾਉਂਦਾ ਥੋੜੀ ਸੀਗਾ।
ਕਹੀ ਮੈਂ ਜੀ ਲੈ ਕੇ ਜਾਣਾ ਲੈ ਜਾ, ਨਹੀਂ ਆਉਣਾ ਤੇਰੀ ਖੁਸ਼ੀ ਆ, ਕੋਈ ਧੱਕਾ ਨਹੀਂ। ਇਹ ਪੁੱਛ, ਇਹ ਗੱਲ ਹੀ ਕਹੀ ਇਹਨਾਂ ਨੂੰ।
ਮੈਨੂੰ ਸਮਾਨ ਦੇ ਕਿੱਥੇ ਆ?
ਸਮਾਨ ਫਿਰ
ਇੱਕ ਮਿੰਟ, ਫਿਰ ਗੱਲ ਸੁਣ ਮੇਰੀ।
ਹਾਂਜੀ।
ਤੂੰ ਉਹਨੂੰ ਫੋਨ ਕਰਨ ਡਿਆ, ਤੂੰ ਇੰਜ ਫਲਾਣਾ ਹੈ ਗੱਲਾਂ ਦੋ ਦਿਨ ਤੈਨੂੰ ਜੰਟੇ ਤੈਨੂੰ ਉਦੋਂ ਹੀ ਪਿਆਰ ਨਾਲ ਵੀਰੇ ਸਮਝਾਇਆ ਵੀ ਜੰਟਿਆ ਤੂੰ ਸੁਧਰ ਜਾ, ਜਾਣ ਦੇ ਗੁੱਸੇ ਨੂੰ।
ਠੀਕ ਆ ਬਈ, ਜਿਵੇਂ ਆਖੀ।
ਜੋ ਇਹ ਗਿਆ।
ਹੁਣ ਜੇ ਕੋਈ ਗਾਂਹ ਨੂੰ ਤੈਨੂੰ ਇਹੋ ਜਿਹੀ ਕੰਪਲੇਂਟ ਆਊਗੀ ਤੇ ਮੇਰਾ ਸਿਰ ਲਾ ਦੀ ਇੱਥੇ।
ਗਾਂਹ ਨੂੰ ਪੁੱਤ ਜਿੱਦੇ ਮੇਰੀ ਧੀ ਦੀ ਮੈਂ ਤੈਨੂੰ ਛੱਡਣਾ ਹੀ ਨਹੀਂਗਾ।
ਜਾ ਯਾਰ ਵੀਰੇ।
ਉਹ ਯਾਰ ਮੇਰੀ ਪਹਿਲੋਂ ਗੱਲ ਸੁਣੋ, ਇਹ ਜਿਹੀਆਂ ਗੱਲਾਂ ਨਹੀਂ ਸਾਰਾ ਮੇਰੀ ਪਹਿਲੋਂ ਗਲਤ ਗੱਲ ਨਾ ਐਵੇਂ ਆਪਾਂ ਜਿਹੜੇ ਹੁਣ ਬੰਦੇ 'ਚ ਬੈਠੇ ਆ ਪੰਚਾਇਤ, ਇਹਨੂੰ ਇੱਕ ਵਾਰੀ ਆਪਾਂ ਦੱਸਾਂ ਕਰਨੀ ਬਾਬਾ ਜੀ ਨੇ ਮਾਫੀ ਕਰੀ, ਠੀਕ ਹੈ ਜੀ ਬਾਬਾ ਜੀ, ਆਪਾਂ ਨੇ ਸਿੰਘਾਂ ਨੂੰ ਮਾਫੀ ਕਰੀ। ਬਾਕੀ ਤੁਸੀਂ ਬਾਬਾ ਜੀ ਪੁੱਛੋ ਉਹਨੂੰ ਜਿਹੜੀ ਗੱਲਬਾਤ ਪੁੱਛ ਸਕਦੇ, ਨਾ ਨਾ ਪਤਾ ਪੁੱਛ ਕਿਹੜੀ ਗੱਲਬਾਤ ਅੱਗੇ।
ਨਾਂ ਕੀ ਹੈ ਤੇਰਾ?
ਗੁਰਜੰਟ ਸਿੰਘ।
ਤੇ ਗਲਤੀ ਕੀ ਕੀਤੀ ਸੀ ਤੂੰ?
ਇਹ ਗਲਤੀ ਬਲਾਤਕਾਰ ਕੀਤੀ।
ਆਪਦੀ ਧੀ ਨਾਲ ਬਲਾਤਕਾਰ।
ਤੈਨੂੰ
ਆਪਦੀ ਧੀ ਨਾਲ ਕੀਤਾ, ਇਹ ਗੱਲ ਤੂੰ ਆਪਦੇ ਮੂੰਹੋਂ ਮੰਨਦਾ?
ਹਾਂਜੀ।
ਤੇ ਤੈਨੂੰ ਇਹ ਤੋਂ ਪਹਿਲਾਂ ਕਿਸੇ ਨੇ ਕੁੱਟਿਆ?
ਨਹੀਂ ਜੀ।
ਜਾਂ ਤੈਨੂੰ ਕਿਸੇ ਨੇ ਹੱਥ ਲਾਇਆ?
ਨਹੀਂ ਵਾਹਿਗੁਰੂ ਜੀ।
ਦੇਖ ਲੈ, ਸਹੁੰ ਖਾ ਕੇ ਦੱਸ ਦੇ।
ਨਹੀਂ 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 ਨਹੀਂ।
ਨਾ ਮਾਰੀ ਕਹਿੰਨੇ ਨਹੀਂ, ਵੇਖ ਲੈ ਤੇਰੇ।
ਨਹੀਂ।
ਤੈਨੂੰ ਪਿਆਰ ਨਾਲ ਲਿਆਇਆ ਤੈਨੂੰ ਘਰੋਂ ਕੱਢ ਕੇ, ਠੀਕ ਆ?
ਹਾਂਜੀ। ਬਿਲਕੁਲ ਬਿਲਕੁਲ ਪਿਆਰ ਨਾਲ ਲਿਆਂਦਾ, ਹਾਂਜੀ।
ਚੱਲ ਗਰੀਬ ਬੰਦਾ ਯਾਰ, ਆਹੀ ਕਹਿ ਚੱਲ।
ਹਾਂਜੀ ਹਾਂਜੀ।
ਤੇ ਹੁਣ ਤੂੰ ਇਹ ਚੀਜ਼ ਦੀ ਗਲਤੀ ਮੰਨਦਾ?
ਹਾਂਜੀ।
ਤੇ ਆਪਦੇ ਮੂੰਹੋਂ ਹੀ ਦੱਸ ਦੇ ਕਿੰਨੇ ਵਾਰੀ ਕੀਤਾ, ਕਿਆ ਗਲਤੀਆਂ ਕੀਤੀਆਂ?
ਜੀ।
ਮੋਟਰ ਤੇ ਕਿੰਨੀ ਮੋਟਰ?
ਜੀ ਦੋ ਵਾਰੀ ਤਾਂ ਬਾਈ ਤੇ ਗਏ, ਦੱਸਿਆ ਤੁਹਾਨੂੰ, ਦੋ ਵਾਰੀ ਗਏ ਜੀ।
ਮੋਟਰ ਤੇ?
ਹਾਂਜੀ, ਤੇ ਮੋਟਰ ਤੇ ਜੀ।
ਕਿੱਥੇ ਗਿਆ ਮੋਟਰ ਤੇ ਪੁੱਛ ਲਓ।
ਕਿਹਦੀ ਮੋਟਰ ਸੀ ਬਾਈ ਦੀ?
ਹਾਂਜੀ।
ਨਾਂ ਲੈ ਮੇਰਾ
ਨਾਂ ਲੈ ਬਾਈ ਦਾ।
ਸੋਨੂ, ਸੋਨੂ।
ਸਿੱਧਾ ਨਾਂ
ਸਿੱਧਾ ਨਾਂ ਲੈ ਸਿੱਧਾ।
ਅਰਵਿੰਦਰ ਸਿੰਘ।
ਸਾਨਾ
ਸਾਨਾ ਬਲਵੀਰ ਸਿੰਘ, ਪਿੰਡ ਬਘੇਲੇ ਵਾਲਾ।
ਉੱਥੇ ਗਲਤ ਕੰਮ ਕਰਦਾ ਰਿਹਾ ਮੋਟਰ ਤੇ ਹੈ।
ਠੀਕ ਹੈ।
ਪਿੰਡ ਕਿਹੜਾ? ਮੋਟਰ ਕਿਹੜੇ ਪਿੰਡ ਦੀ?
ਬਘੇਲੇ ਵਾਲਾ, ਬਘੇਲੇ ਵਾਲਾ।
ਮੱਲੂ ਬਣੀ।
ਹੈ?
ਉਹ ਮੱਲੂ ਬਣੀ।
ਮੋਟਰ ਮੱਲੂ ਬਣੀ। ਦੱਸਾਂ ਕਾਰਨ ਕੀ ਇਹ ਬਾਬਾ ਜੀ ਹੈ ਨਾ, ਗੁੜੀਆਂ ਨੂੰ ਪੁੱਛ ਲਓ, ਗੁੜੀਆ ਗੁੜੀਆ ਪੁੱਤ ਤੂੰ ਇੱਧਰ ਲੱਗ, ਤੂੰ ਐਵੇਂ ਦੱਸ ਲੱਗ ਜਾ।
ਦੱਸ ਪੁੱਤ।
ਬਾਬਾ ਨੇ ਇੱਕ ਵਾਰੀ ਮਾਫੀ ਛੱਡਣਾ ਨਾ ਪੁੱਤ ਸਹੀ, ਤੂੰ ਜਿਹੜੀ ਇਹ ਦੱਸ ਵੀ ਕਿੰਨੀ ਵਾਰੀ ਹੋਇਆ, ਕੀ ਗੱਲਬਾਤ ਬਾਬਿਆਂ ਨੂੰ ਦੱਸ ਦੇ ਸਾਨੂੰ। ਬਾਬਾ ਜੀ ਪੁੱਛੋ।
ਦੱਸ ਬਈ ਪੁੱਤ, ਦੱਸੋ ਕਿਰਾ।
ਹਾਂਜੀ ਵੀਰੇ, ਮਤਰੇਆ ਪਿਓ ਸੀ, ਮੇਰੇ ਨਾਲ ਜ਼ਬਰਦਸਤੀ ਕਰਦਾ ਹੈ।
ਉੱਚੀ ਬੋਲੋ ਮਾੜਾ ਜਿਹਾ, ਉੱਚੀ ਬੋਲ ਪੁੱਤ।
ਜ਼ਬਰਦਸਤੀ ਕਰਦਾ ਰਿਹਾ, ਮੋਟਰ ਤੇ ਵੀ ਲੈ ਕੇ ਜਾਂਦਾ ਰਿਹਾ ਮੱਲੂ ਬਾਣੀਆਂ ਪਿੰਡ।
ਇਹ ਹੈ?
ਹਾਂਜੀ।
ਤੂੰ ਆਈ ਤਰਪਾਂ ਦੀ ਸੀਗੀ, ਤੈਨੂੰ ਇਹ ਕੀ ਕਹਿ ਕੇ ਲੈ ਕੇ ਜਾਂਦਾ ਸੀਗਾ?
ਕੀ ਕਹਿ ਕੇ ਲੈ ਕੇ ਜਾਂਦਾ ਸੀਗਾ?
ਦੁੱਧ ਦਾ ਬਹਾਨਾ ਮਾਰ ਕੇ ਲੈ ਕੇ ਜਾਂਦਾ ਸੀ ਅੰਕਲ।
ਕਾਹਦਾ?
ਦੁੱਧ ਦਾ ਬਹਾਨਾ।
ਦੁੱਧ ਦਾ ਵੀ ਦੁੱਧ ਲੈ ਕੇ ਆਉਣਾ।
ਤੇ ਡੇਲੀ ਤੈਨੂੰ ਚੱਲ ਇੱਕ ਅੱਧੀ ਵਾਰੀ ਹੁੰਦਾ ਤੇ ਤੂੰ ਵਾਰ-ਵਾਰ ਤਾਂ ਬੰਦੇ ਨੂੰ ਪਤਾ ਲੱਗ ਜਾਂਦਾ ਬਈ ਮੈਨੂੰ ਇਹ ਗੱਪ ਮਾਰਦਾ।
ਧਮਕੀਆਂ ਦਿੰਦਾ ਸੀਗਾ।
ਕਾਹਦੀਆਂ ਧਮਕੀਆਂ ਦਿੰਦਾ ਸੀ?
ਤੂੰ ਦੱਸਿਆ ਕਾਹਤੋਂ ਨਹੀਂ ਕਿਸੇ ਨੂੰ? ਸਰਪੰਚ ਨੂੰ ਹੀ ਦੱਸਣਾ ਸੀ।
ਗਲ ਵੀ ਘੁੱਟਦਾ ਸੀ।
ਗਲ ਘੁੱਟਦਾ ਸੀ।
ਹਾਂਜੀ।
ਠੀਕ ਆ।
ਕੁੱਟਿਆ ਹੀ ਗੱਲ।
ਕਿਉਂ ਇਹ ਦੱਸ?
ਕੁੱਟਿਆ ਗੱਲ ਜੀ?
ਕਸਰ ਦਾ ਬਹਾਨਾ
ਠੀਕ ਆ।
ਮੂੰਹ ਤੇ ਕਹੀ ਜਾਂਦੀ ਆ।
ਬਹਾਨਾ ਮਾਰਦਾ।
ਤੈਨੂੰ ਦੇਖੇ ਤੂੰ ਪਹਿਲਾਂ ਅਸੀਂ ਕੁਛ ਨਹੀਂ ਕਿਹਾ ਸੀ ਪਿਆਰ ਨਾਲ।
ਵਾਹਿਗੁਰੂ, ਜਿਹੜੀ ਗੱਲ ਸਹੀ ਹੈ, ਸਹੀ ਜਿਹੜੀ ਸਹੀ ਹੈ ਸਹੀ ਕਹਿ ਭਾਈ, ਮੈਂ ਐਵੇਂ ਕਾਹਤੋਂ ਝੂਠ ਮਾਰਾਂ?
ਨਹੀਂ, ਤੂੰ ਬਾਅਦ ਨਹੀਂ ਫਿਰ ਕਟਾਪਾ
ਇਹ ਮਾਰੀ ਜਾਂਦੇ ਆ। ਜਿਹੜੀ ਗੱਲ ਹੈਗੀ ਮੈਂ ਮੰਨਣ ਡਿਆ ਵਾਹਿਗੁਰੂ।
ਹਾਂਜੀ ਹਾਂਜੀ।
ਤੂੰ ਗੱਪ ਮਾਰਦੀ ਆ, ਕਹਿੰਦਾ ਇਹ ਕਹਿੰਦਾ ਗਲ ਨਹੀਂ ਕੁੱਟਿਆ ਮੈਂ।
ਕੁੱਟਿਆ ਵੀਰੇ, ਉਹਦੀ ਮਾਂ ਨੂੰ ਵੀ ਪਤਾ।
ਕਿਉਂ ਬਈ?
ਹੁਣ ਮੰਮੀ ਹੁੰਦੀ ਇੱਥੇ ਲੈ ਆਉਣਾ ਸੀ, ਮੈਂ ਮੰਮੀ ਹੁੰਦੀ ਪਾਸੇ ਬਹਿ ਕੇ ਉਹਨੂੰ ਲੈ ਆਉਣਾ।
ਚੱਲ ਤੂੰ ਸਾਰੀਆਂ ਗੱਲਾਂ ਛੱਡ।
ਆ ਜਾਓ ਵੀਰੇ, ਬਹਿ ਜਾਓ ਜੀ।
ਮੰਨਦਾ ਵੀ ਤੂੰ ਇਹ ਗਲਤੀ ਕੀਤੀ ਆ?
ਹਾਂਜੀ, ਮੰਨਦਾ ਜੀ।
ਬਸ ਠੀਕ ਆ। ਹੁਣ ਇਹ ਤੋਂ ਪਹਿਲਾਂ ਦੇਖ ਤੈਨੂੰ ਕਿਸੇ ਨੇ ਕੁੱਟਿਆ ਨਹੀਂ, ਠੀਕ ਆ?
ਨਹੀਂ ਜੀ, ਕੁੱਟਿਆ।
ਕਿਸੇ ਨੇ ਤੈਨੂੰ ਹੱਥ ਨਹੀਂ ਲਾਇਆ?
ਨਹੀਂ ਲਾਇਆ ਜੀ।
ਠੀਕ ਹੈ।
ਦੱਸ।
ਉਹ ਕੁੜੀ ਦੇ ਪੈਰੀ ਹੱਥ ਲਵਾ ਯਾਰ ਇਹਦੇ।
ਹੁਣ ਮੇਰੀ ਗੱਲ ਸੁਣੋ, ਹੁਣ ਤੂੰ ਇਹ ਚੀਜ਼ ਦੀ ਗਲਤੀ ਮੰਨਦਾ, ਹੁਣ ਅੱਜ ਤੈਨੂੰ ਇੱਕ ਵਾਰੀ ਤੈਨੂੰ ਸਮਝਾਉਣਾ ਸੀ, ਅਸੀਂ ਸਮਝਾਤਾ।
ਠੀਕ ਹੈ।
ਠੀਕ ਹੈ, ਤੈਨੂੰ ਹੁਣ ਅਸੀਂ ਬਖਸ਼ਾਂਗੇ। ਪੈਰੀ ਹੱਥ ਲਾ ਉਹਦੇ ਕੁੜੀ ਦੇ।
ਲਾ ਦੇ।
ਪੈਰੀ ਹੱਥ ਲਾ।
ਪੈਰੀ ਹੱਥ ਲਾ ਕੇ ਮਾਫੀ ਮੰਗੋ ਤੂੰ।
ਗਲਤੀ ਹੋ ਗਈ।
ਨਹੀਂ ਨਾ ਦੂਜੀ ਬਾਤ।
ਇਹੋ ਜਿਹੀ ਕੋਈ ਨਾ ਤੁਹਾਨੂੰ ਮੈਂ ਕਦੀ ਫੋਨ ਲਾਉਂਗਾ, ਨਾ ਤੁਸੀਂ ਮੈਨੂੰ ਲਾਉਣਾ ਹੀ ਹੈ।
ਅੱਜ ਤੋਂ ਬਾਅਦ ਮੇਰੀ ਇੱਕ ਗੱਲ ਸੁਣ ਲਾ ਹੁਣ। ਚੱਲ ਛੱਡ ਦੇ, ਛੱਡ, ਉੱਠ ਪਾ ਖੜਾ ਹੋਇਆ ਭਾਈ, ਕੋਈ ਗੱਲ ਨਹੀਂ। ਹਾਂ, ਹੁਣ ਜੰਟਿਆ
ਉਹ ਬਾਈ
ਬਸ ਕੱਟ ਕੇ ਬਣਾ, ਦੁਬਾਰਾ ਲਾ ਲਓ ਆਪਦੀ ਵੀਡੀਓ।
ਇੱਕ ਹੋਰ ਵੀ ਗੱਲ ਆ, ਅੱਜ ਤੋਂ ਬਾਅਦ ਗਲਤੀ ਹੋਈ ਆ, ਪੂਰੀ ਪੰਚਾਇਤ ਸੁਣਦੇ ਆ, ਠੀਕ ਹੈ?
ਹਾਂ ਆ ਮੈਂਬਰ ਸਾਹਿਬ।
ਫੇਰ ਕੋਈ ਮਾਫੀ ਨਹੀਂ ਤੈਨੂੰ।
ਤੇਰੇ ਤੇ ਕਾਰਵਾਈ ਕਰੇ ਨਾ ਕਰੇ, ਠੀਕ ਆ, ਮੈਂ ਤੇਰੇ ਦੋਨੇ ਗੁੱਟ ਵੱਢੂੰਗਾ।
ਜੀ। ਠੀਕ ਹੈ ਵਾਹਿਗੁਰੂ, ਮੈਂ ਗੋਟੇ ਦੀ ਧੌਣ ਹੀ ਵੱਢਿਆ ਜੀ।
ਹਾਂ।
ਧੌਣ ਤਾਂ ਤੇਰੀ ਐਤਕੀ ਵੱਢ ਦੇਣੀ ਸੀ, ਇਹ ਆਹ ਬੰਦੇ ਦੀ ਵਜ੍ਹਾ ਨਾਲ ਬਚ ਗਿਆ ਤੂੰ।
ਅੱਜ ਤੋਂ ਆ ਬਾਈ ਦੇ ਕਾਰਨ ਬਚ ਰਿਹਾ, ਠੀਕ ਆ? ਸਰਪੰਚ ਆ, ਚੱਲ ਇਹ ਪੰਚਾਇਤ ਮੈਂਬਰ ਜੋ ਵੀ ਆ, ਠੀਕ ਆ, ਤੁਹਾਡੇ
ਬਹੁਤ ਵਧੀਆ ਸੁਭਾਅ ਦਾ ਬਾਈ ਯਾਰ ਵਿਚਾਰਾ।
ਇਹਦੇ ਕਰਕੇ ਬਚ ਰਿਹਾ, ਨਹੀਂ ਜਿੰਨੇ ਬੰਦੇ ਅਸੀਂ ਅੱਜ ਤੱਕ ਚੱਕੇ ਨੇ, ਠੀਕ ਆ, ਅਸੀਂ ਕਿਸੇ ਨੂੰ ਨਹੀਂ ਬਖਸ਼ਿਆ, ਅਸੀਂ ਬਣਦੀ ਕਾਰਵਾਈ ਕਰਵਾਈ ਆ, ਠੀਕ ਆ? ਤੇ ਅਸੀਂ ਆਪ ਜਿਹੜੀ ਕਾਰਵਾਈ ਕਰ ਰਹੇ ਹਾਂ, ਅਸੀਂ ਕਰਦੇ ਆ।
ਉਹ ਤਾਂ ਠੀਕ ਹੈ ਜੀ, ਤੁਸੀਂ ਕਿਹੜਾ ਕਿਸੇ ਤੋਂ ਹੁਕਮ ਲੈਣਾ।
ਹਾਂ।
ਹਾਂਜੀ।
ਇਹ ਤੋਂ ਬਾਅਦ ਆਪਦਾ ਬੰਦਾ ਬਣ ਜੀ, ਠੀਕ ਹੈ ਨਾ?
ਠੀਕ ਹੈ ਜੀ।
ਹੁਣ ਇੱਕ ਗੱਲ ਜੰਟੇ।
ਹਾਂਜੀ।
ਬਾਈ, ਨਾ ਤੂੰ ਉਹਨਾਂ ਦੇ ਫੋਨ ਲਾਉਣਾ, ਨਾ ਉਹ ਫੋਨ ਧਮਕ ਇਹ ਤੋਂ ਬਾਅਦ ਦੇ ਵਿੱਚ।
ਨਹੀਂ, ਮੈਂ ਜੇ ਇਹੋ ਜਿਹੀ ਗੱਲ ਹੋਈ ਨਾ ਤੇ ਤੂੰ ਮੈਨੂੰ ਚੱਲ।
ਫਿਰ ਨੰਬਰ 1, ਇੱਕ ਗੱਲ ਅੱਜ ਹੋਰ ਸੁਣ ਲਾ।
ਹਾਂਜੀ।
ਜਿੱਦਣ ਕਿਤੇ ਆ ਮੁਲਾਜ਼ਮ ਹੁਣ ਸੱਦਿਆ ਆਪਾਂ ਨੂੰ, ਤੈਨੂੰ ਜਾਣਾ ਪੈਣਾ ਬਈ।
ਹਾਂਜੀ।
ਹੂੰ, ਸਹੀ ਗੱਲ ਹੈ ਜੀ।
ਤੁਸੀਂ ਕਹੋਗੇ ਉੱਥੇ ਚੱਲਾਂਗੇ ਤੁਹਾਡੇ ਨਾਲ।
ਘਰੋਂ ਨਹੀਂ ਭੱਜਣਾਗਾ।
ਨਾ, ਕਾਹਤੋਂ ਭੱਜੂ ਲੈ।
ਨਹੀਂ, ਨਹੀਂ, ਕਿਤੇ ਜਾਂਦਾ ਕਿਤੇ ਨਹੀਂ। ਇਹ ਮੁਲਾਜ਼ਮ ਜਿੱਦਣ ਤੈਨੂੰ ਸੱਦਿਆ ਮੁਲਾਜ਼ਮ, ਤੈਨੂੰ ਜਾਣਾ ਪੈਣਾ।
ਘਰੋਂ ਭੱਜੂਗਾ, ਚੋਰ ਆ ਆਪੇ।
ਨਾਲ ਜਾਣਾ ਹੈ।
ਮੈਂ ਬਈ ਅੱਜ ਤੂੰ ਵਾਅਦੇ ਤੇ।
ਹਾਂ।
ਮੈਂ ਤੈਨੂੰ ਇਹ ਗੱਲ ਜੇ ਤੂੰ ਬਾਈ ਇੱਕ ਗੱਲ ਸੁਣ ਲਾ, ਅੱਜ ਤੋਂ ਬਾਅਦ ਤੂੰ ਉਹਨਾਂ ਨੂੰ ਫੋਨ ਕੀਤਾ ਜਾਂ ਕੋਈ ਕਿਸੇ ਤਰ੍ਹਾਂ ਦਾ ਹੋਰ ਕੀਤਾ, ਬਾਈ।
ਹਾਂ, ਵਾਅਦੇ ਤੇ। ਮੈਂ ਨਾ ਫੇਰ ਛਿੱਤਰ ਲਿਆ ਲਾ ਓਏ, ਕੋਲ ਗੁਰਦੇਵ ਵੀ ਬੈਠਾ, ਜਿਵੇਂ ਮਰਜ਼ੀ ਕੁੱਟਿਆ।
ਅਸੀਂ ਨਹੀਂ ਕੁੱਟਣਾ, ਅਸੀਂ ਵੀਰੇ ਨਹੀਂ।
ਅਸੀਂ ਤੈਨੂੰ ਜੰਟਾ ਕੁਛ ਨਹੀਂ ਆਖਣਾ।
ਅਸੀਂ ਨਹੀਂ ਆਖਣਾ।
ਹੁਣ ਤੂੰ ਦੱਸ ਓਏ, ਇਹ ਕੀ ਕਹਿੰਦਾ ਸੀ? ਮੈਂ ਤਾਂ ਮਰਿਆ ਹੀ ਪਿਆ ਤੇ ਜਿਹੜੀ ਰਿਕਾਰਡਿੰਗ ਦੀ ਦਲੇਰੂ ਕੋਲ।
ਹਾਂ, ਦਲੇਰੂ ਨੂੰ ਹੱਥ।
ਦਲੇਰੂ ਨੂੰ ਕੰਜਰਾ।
ਦਲੇਰੂ ਨੂੰ ਕੀ ਆਖਿਆ?
ਕਿਹੜਾ ਦਲੇਰੂ?
ਆ ਇਹਨੂੰ ਉਹਨੂੰ ਸੱਦ ਲੈ, ਇਹਨੂੰ ਸੱਦ, ਮੈਂ ਸੱਦਦਾ।
ਤਾਂ ਲੌਂਗ। ਲੌਂਗੋ ਕੀ ਆ ਨੱਥੀ ਆ।
ਵੀਡੀਓ ਵਿਖਾਈ
ਯਾਰ ਕਾਹਦਾ ਕੀ ਕਿਹਾ?
ਇੱਕ ਕਹਿ ਮੈਂ ਲਾਉਣਾ।
ਉਹ ਕੁੜੀਓ ਮਕਾਲ ਹੋ ਚੱਲੀ ਦੇਣੇ ਗੁਰੂਆ ਇੱਥੇ।
ਆ ਇੱਕ ਇਹ ਰੋਜ਼ਾ ਆਇਆ, ਮੈਂ ਇੱਕ ਮਿੰਟ ਰੋਜ਼ਾ ਦਲੇਰ।
ਆਹ ਮੈਨੂੰ ਦੱਸਾਂ ਕੀ ਅੱਗੋਂ ਲੋਕ ਕੁਛ ਕਹਿੰਦੇ, ਉਹ ਆਂਹਦਾ ਤੂੰ ਥਾਂ ਕਾਹਤੋਂ ਰਹਿਣਾ? ਕਹਿੰਦਾ ਥਾਂ ਚੋਂ ਨਿਕਲ ਜਾ ਤੂੰ।
ਤੂੰ ਰਹਿ ਆਪਦੀ ਥਾਂ 'ਚ। ਨਹੀਂ ਨਹੀਂ, ਮਾੜਾ ਬਾਹਰ ਜਾਈਏ, ਗੱਲ ਕਰਦੇ ਮੈਂ ਇੱਕ ਮਿੰਟ।
ਇੱਥੇ 5 ਮਿੰਟ ਹੋ ਗਏ।
ਮੈਂ ਮਾੜਾ ਦੋ, ਸਿਰਫ 2 ਮਿੰਟ।
ਮਾੜੀ ਗੱਲ।
ਹੁਣ
ਨਹੀਂ ਚੱਲ ਕੋਈ ਭੇਜ ਵੀ, ਕਿਹੜਾ ਬਗਾਨਾ ਆ ਜਾ, ਆ ਜਾ ਬਾਈ, ਆ ਕੋਈ ਨਹੀਂ ਬਾਈ।
5 ਮਿੰਟ ਰੋਜ਼ਾ ਵੀ ਕਰ ਲਾਂਗੇ, 2
ਅੱਛਾ।
ਮੈਨੂੰ ਕਿਹਾ ਇਹਨਾਂ ਨੇ ਘਰੇ ਸੱਦ ਕੇ ਨਾ, ਮੈਨੂੰ ਆਂਹਦੇ ਤੂੰ ਥਾਂ ਛੱਡ ਕੇ ਚਲੇ ਜਾ, ਥਾਂ ਪੰਚਾਇਤ ਦੀ ਸਾਡੀ। ਮੈਨੂੰ ਆਂਹਦੇ, ਮੈਂ ਕਿਹਾ ਵੀ ਚਲੇ ਜਾਵਾਂਗਾ, ਛੱਡ ਦਾਂਗਾ ਥਾਂ, ਨਹੀਂ ਰਹਿੰਦਾ ਮੈਂ।
ਜੋਲੇ ਸਿੰਘ।
ਬਾਈ ਉਹਨਾਂ ਬਾਲਾ ਜੀ ਦੇ ਬਾਈ ਆਏ।
ਠੀਕ ਆ, ਬਾਹਰੋਂ ਕੀ ਕਰਦਾ ਮੈਂ ਗੱਲ।
ਮੈਨੂੰ ਆਂਹਦੇ ਥਾਂ ਛੱਡ ਕੇ ਤੂੰ ਇੱਥੋਂ ਚਲੇ ਜਾ।
ਗੁਰੂਆ ਮਕਾਲ ਹੋ ਚੱਲੀ ਤਨੇ ਅੱਜ।
ਮੈਨੂੰ ਆਂਹਦੇ ਥਾਂ ਛੱਡ ਕੇ ਚਲੇ ਜਾ, ਮੈਂ ਕਿਹਾ ਭਰਾਵਾ ਨਹੀਂ।
ਥਾਂ ਛੱਡ ਕੇ ਗੱਲ ਇਹ ਨਹੀਂ ਮੈਂ ਇਹਦਾ ਕਰਾ ਦੇਣਾ ਪਰ।
ਇੱਕ ਮਿੰਟ, ਆਵੇ ਉਹਨੂੰ ਸੱਦ ਲੈ ਦਲੇਰ।
ਉਹ ਰਹਿਣ ਦੇ, ਨਾ ਸੱਦ, ਨਾ ਮਕਾਲ ਨਾ ਸੱਦ।
ਕਿੱਥੇ ਦਲੇਰ ਵੀਰਾ?
ਸੋਨੂੰ।
ਨਹੀਂ, ਆਪਾਂ ਦਲੇਰ ਨੂੰ ਆਪਾਂ ਸੱਦ ਲਿਆ ਘਰੇ।
ਉਹ ਨਹੀਂ।
ਇਹਨੂੰ ਵਿਖਾਈਏ।
ਯਾਰ ਕਿਉਂ ਗੁਰਦੇਵ?
ਘਰੇ ਆਵੀਂ ਆਪਣੇ ਮਾੜਾ ਜਿਹਾ ਇੱਥੇ ਬੰਦੇ ਵਿੱਚ ਆਵੀਂ ਮਾੜਾ ਵੀ ਬਣੇ।
ਮਕਾਲ ਹੋ ਚੱਲੀ ਤਨੇ ਗੁਰੂਆ।
ਮੈਨੂੰ ਤੂੰ ਥਾਂ ਤੋਂ ਸਵੇਰੇ
ਹਾਂ, ਸੋਕੀ।